ਫਗਵਾੜਾ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਦੋ ਵਿਅਕਤੀਆਂ ਦੀ ਮੌਤ ਅਤੇ ਦੋ ਵਿਅਕਤੀਆਂ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ, ਜਦਕਿ ਦੋ ਵਿਅਕਤੀ ਇਸ ਹਾਦਸੇ ਵਿੱਚ ਬਾਲ-ਬਾਲ ਬਚ ਗਏ। ਇੱਥੇ ਦੱਸ ਦਈਏ ਕਿ ਉਕਤ ਹਾਦਸਾ ਇੱਕ ਖੜੀ ਕਾਰ ਵਿੱਚ ਪਿੱਛੋਂ ਤੇਜ਼ ਰਫ਼ਤਾਰ ਨਾਲ ਆ ਰਹੀ ਕਾਰ ਵੱਲੋਂ ਟੱਕਰ ਮਾਰੇ ਜਾਣ ਕਾਰਨ ਵਾਪਰਿਆ ਹੈ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਐਫ ਫਗਵਾੜਾ ਦੇ ਏਐਸਆਈ ਮੱਖਣ ਸਿੰਘ ਨੇ ਦੱਸਿਆ ਕਿ ਫਤਿਹਗੜ੍ਹ ਚੂੜੀਆਂ ਤੋਂ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਲਈ ਜਾ ਰਹੇ ਕਾਰ ਸਵਾਰ ਚਾਰ ਵਿਅਕਤੀ ਲਵਲੀ ਯੂਨੀਵਰਸਿਟੀ ਨਜ਼ਦੀਕ ਪੁਲ ਕੋਲ ਪਹੁੰਚੇ ਤਾਂ ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਇਸ ਹਾਦਸੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ, ਜਦਕਿ ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜਲੰਧਰ ਦੇ ਪ੍ਰਾਈਵੇਟ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਜ਼ਿਕਰਯੋਗ ਹੈ ਕਿ ਟੱਕਰ ਮਾਰਨ ਵਾਲੀ ਕਾਰ ਵਿੱਚੋਂ ਪੁਲਿਸ ਨੂੰ ਸ਼ਰਾਬ ਦੀ ਬੋਤਲ ਅਤੇ ਹੋਰ ਖਾਣ ਪੀਣ ਦਾ ਸਮਾਨ ਵੀ ਮਿਲਿਆ ਹੈ, ਜਿਸ ਤੋਂ ਜਾਪਦਾ ਹੈ ਕਿ ਕਾਰ ਚਾਲਕ ਸ਼ਰਾਬੀ ਹਾਲਤ ਵਿੱਚ ਸਨ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਨਾਂ ਜੀ ਆਪਣਾ?
ਮੇਰਾ ਮੱਖਣ ਸਿੰਘ, ASI highway incharge.
Sir, ਕੀ ਮਾਮਲਾ ਕੀ ਹੈ ਜਿਹੜਾ ਸਾਰਾ ਅੱਜ ਇੱਕ ਪੁਲ ਦੇ ਉੱਪਰ ਤੁਸੀਂ ਖੜੇ ਆ?
ਮਾਮਲਾ ਸਰ, ਇਹ ਜਿਹੜੇ ਪੁਲ ਦੇ ਉੱਪਰ ਖੜੇ ਆ ਜੀ, ਇਹ ਲਵਲੀ ਦਾ ਬ੍ਰਿਜ ਆ, ਇੱਥੇ ਐਕਸੀਡੈਂਟ ਹੋਇਆ ਸੀ। ਗੱਡੀ ਇੱਕ ਖੜੀ ਸੀਗੀ ਤੇ ਪਿੱਛੋਂ ਇੱਕ ਗੱਡੀ ਆ ਰਹੀ ਸੀ। ਉਹ ਹੁਸ਼ਿਆਰਪੁਰ ਦੇ ਰਹਿਣ ਵਾਲੇ, ਜਲੰਧਰ ਤੋਂ ਹੁਸ਼ਿਆਰਪੁਰ ਜਾਣਾ ਸੀਗਾ। ਉਹਨਾਂ ਨੇ ਸਰ ਗੱਡੀ ਲਿਆ ਕੇ ਬੰਦੇ ਖੜਿਆਂ ਦੇ ਵਿੱਚ ਮਾਰੀ ਆ, ਜਿਹੜੀ ਦੋ ਦੀ ਡੈਥ ਹੋ ਗਈ ਆ। ਜਲੰਧਰ ਭੇਜਿਆ ਗਿਆ, ਪਰ ਉੱਥੋਂ ਫੋਨ ਆਇਆ ਵੀ ਡੈਥ ਹੋ ਗਈ ਹੈ।
ਦੋ ਲੜਕੇ ਸੀਗੇ ਜਾਂ ਉਹ ਕਾਹਤੇ ਸੀਗੇ, ਗੱਡੀਆਂ 'ਚ ਹੀ ਸੀ?
ਦੋ ਲੜਕੇ ਸੀਗੇ ਜੀ। ਇਹ ਗੱਡੀ ਦੇ ਵਿੱਚ ਹੀ ਚਾਰ ਬੰਦੇ ਸੀਗੇ, ਦੋ ਠੀਕ ਆ। ਤੇ ਚਾਰੇ ਬੰਦੇ ਜਿਹੜੇ ਹੇਮਕੁੰਟ ਸਾਹਿਬ ਜਾ ਰਹੇ, ਅੰਮ੍ਰਿਤਸਰ ਤੋਂ ਹੇਮਕੁੰਟ ਸਾਹਿਬ, ਪਿੰਡ ਇਹਨਾਂ ਦਾ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਅੰਮ੍ਰਿਤਸਰ ਆ ਜੀ।
ਤੇ ਕਿੰਨੇ ਕੁ ਵਜੇ ਹੋਇਆ ਇਹ ਹਾਦਸਾ?
ਇਹ ਸਰ ਅੱਧਾ ਪੌਣਾ ਘੰਟਾ ਹੋ ਗਿਆ ਜੀ। ਅਸੀਂ ਮੌਕੇ ਤੇ ਪਹੁੰਚ ਕੇ ਫਿਰ ਰੋਡ ਜਿਹੜਾ ਕਲੀਅਰ ਕਰਵਾਇਆ, ਬਿਲਕੁਲ ਜਿਹੜਾ ਰੋਡ ਆ ਕਲੀਅਰ ਚੱਲ ਰਿਹਾ ਜੀ।
ਤੇ ਦੋ ਦੀ ਡੈਥ ਹੋ ਗਈ ਹੈ, ਦੋ ਤੇ ਰੈਫਰ ਉੱਥੇ ਕੀਤਾ?
ਦੋ ਦੀ ਡੈਥ ਹੋ ਗਈ ਸਰ। ਇਹ ਅੰਮ੍ਰਿਤਸਰ ਕਰਤੇ ਜੀ, ਉਹਨਾਂ ਦੀ ਹਾਲਤ ਮਾੜੀ ਸੀਗੀ, ਇਸ ਕਰਕੇ ਉਹਨਾਂ ਨੂੰ ਅੰਮ੍ਰਿਤਸਰ, ਜਲੰਧਰ ਭੇਜਿਆ ਗਿਆ। ਫਗਵਾੜੇ ਨਹੀਂ ਭੇਜਿਆ, ਜਲੰਧਰ ਭੇਜਿਆ ਗਿਆ।
ਤੇ ਮੌਤ ਹੋਈ, ਉਹਨਾਂ ਦੇ ਨਾਮ ਵਗੈਰਾ ਹੈ?
ਉਹਨਾਂ ਇੱਕ ਦਾ ਨਾਂ ਨਰਿੰਦਰ ਸਿੰਘ ਆ, ਦੂਜੇ ਦਾ ਨਾਂ ਦਰਸ਼ਨ ਸਿੰਘ ਆ ਜੀ।
ਹਾਂਜੀ।
ਤੇ ਜਿਹੜੇ ਠੀਕ ਆ ਉਹ ਰਾਜਵਿੰਦਰ ਸਿੰਘ, ਗੁਰਜਿੰਦਰ ਸਿੰਘ ਆ, ਦੋ ਬੰਦੇ ਜਿਹੜੇ ਠੀਕ ਨੇ। ਤੇ ਜਿਨ੍ਹਾਂ ਦੀ ਡੈਥ ਹੋਈ ਸ਼੍ਰੀ ਰਾਮ ਹਸਪੀਟਲ ਜਲੰਧਰ ਭੇਜ ਦਿੱਤੇ ਗਏ।
ਤੇ ਸਾਰੇ ਕਿੱਥੇ ਦੇ ਰਹਿਣ ਵਾਲੇ, ਕੁਝ ਪਤਾ ਚੱਲਿਆ?
ਇਹ ਸਰ ਫਤਿਹਗੜ੍ਹ ਚੂੜੀਆਂ ਜੀ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਆ।
ਤੇ ਫਤਿਹਗੜ੍ਹ ਚੂੜੀਆਂ ਤੋਂ ਕਿੱਥੇ ਜਾ ਰਹੇ ਸੀ ਇਹ?
ਇਹ ਫਤਿਹਗੜ੍ਹ ਚੂੜੀਆਂ ਤੋਂ ਸਰ ਜਾ ਰਹੇ ਹੇਮਕੁੰਟ ਸਾਹਿਬ ਜਾ ਰਹੇ ਸੀਗੇ ਜੀ।
ਹਾਂਜੀ ਡਾਕਟਰ ਸਾਹਿਬ, ਜਿਹੜੇ ਦੋ ਵਿਅਕਤੀਆਂ ਦੀ ਡੈੱਡ ਬੋਡੀ, ਇਹ ਕੀ ਨਾਮ ਉਹ ਤੇ ਕਿੱਥੇ ਦੇ ਰਹਿਣ ਵਾਲੇ ਆ?
ਸਾਡੇ ਕੋਲ ਅੱਜ 15 ਤਰੀਕ ਨੂੰ ਕਰੀਬ 11:30 ਵਜੇ ਸਵੇਰੇ ਹਰਮਨਦੀਪ ਸਿੰਘ ਸਨ of Avtar Singh, ਜੋ ਕਿ ਕਿਸ਼ਨ ਨਗਰ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ, ਅਤੇ ਨਰਿੰਦਰ ਸਿੰਘ ਸਨ of Jaspal Singh, ਜੋ ਕਿ ਫਤਿਹਗੜ੍ਹ ਚੂੜੀਆਂ ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ ਸੀ। ਦੋਨਾਂ ਦੀ ਡੈੱਡ ਬੋਡੀ ਸਾਡੇ ਕੋਲ ਲੈ ਕੇ ਆਏ ਪੁਲਿਸ ਵਾਲੇ ਤੇ ਇਹਨਾਂ ਦਾ ਜੋ ਮੌਤ ਦਾ ਕਾਰਨ ਹੈ, ਉਹ ਸਾਨੂੰ ਪਤਾ ਲੱਗਾ ਹੈ ਕਿ ਅਲੈਜਡ ਰੋਡ ਸਾਈਡ ਐਕਸੀਡੈਂਟ ਦਾ ਕੇਸ ਹੈਗਾ ਤੇ ਜੋ ਕਿ ਚਹੇੜੂ ਦੇ ਨਜ਼ਦੀਕ ਵਾਪਰਿਆ ਹੈ। ਸਾਡੇ ਕੋਲ ਡੈੱਡ ਬੋਡੀਜ਼ ਲੈ ਕੇ ਆਏ ਪੁਲਿਸ ਵਾਲੇ।
ਤੇ ਅਗਲੀ ਕਾਰਵਾਈ ਜੀ?
ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਤੇ ਅਗਲੀ ਕਾਰਵਾਈ ਫਿਰ ਉਹ ਪੋਸਟਮਾਰਟਮ ਕਰਵਾਉਣਗੇ।